ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜੀ ਕਾਟਨ ਦਾ ਦੁਪੱਟਾ ਲਿਆ, ਇਹਨੂੰ ਡਾਈ ਕਰਾਂਗੇ ਜੀ। ਇਹ ਤੇ ਜੀ ਆਪਾਂ ਫੱਟੇ ਫੱਟੇ ਪਾਵਾਂਗੇ ਡਿਜ਼ਾਈਨ 'ਚ ਜੀ। ਇਹ ਜੀ ਆਪਾਂ ਦੋ ਤਰ੍ਹਾਂ ਦਾ ਦੁਪੱਟਾ ਰੱਖਣਾ। ਇਹ ਆਪਾਂ ਗ੍ਰੀਨ ਕਲਰ ਤੇ ਵਾਈਟ ਦੁਪੱਟਾ ਆਪਾਂ ਨੇ ਕਰਨਾ। ਆ ਜੀ ਆਪਾਂ ਸਲਵਾਰ ਹੈ, ਇਹਦੇ ਨਾਲ ਮੈਚਿੰਗ ਕਰਨੀ ਹੈ ਦੁਪੱਟੇ ਦੀ। ਸਲਵਾਰ ਨਾਲ ਜੀ ਡਾਈ ਕਰਾਂਗੇ। ਇਹ ਗ੍ਰੀਨ ਕਲਰ ਹੈ ਜੀ ਸਲਵਾਰ ਦਾ। ਤੇ ਇਹਨੂੰ ਆਪਾਂ ਜੀ, ਇਹ ਆਪਣੇ ਰਿਸ਼ਤੇਦਾਰਾਂ ਦਾ ਸੂਟ ਸੀਗਾ, ਉਹ ਕਹਿੰਦੇ ਸਾਨੂੰ ਤੁਹਾਡੇ ਦੁਪੱਟੇ ਬਹੁਤ ਸੋਹਣੇ ਲੱਗੇ ਜੀ, ਉਹਨਾਂ ਨੇ ਸਾਨੂੰ ਡਾਈ ਕਰਨੇ ਦੇਤੇ ਕਈ ਦੁਪੱਟੇ ਜੀ। ਅਸੀਂ ਜੀ ਹੁਣ ਤੁਹਾਨੂੰ ਡਾਈ ਕਰਕੇ ਦਿਖਾਉਣੇ ਆਗੇ ਦੁਪੱਟੇ ਨੂੰ, ਕਾਟਨ ਦੇ ਨੂੰ ਜੀ। ਤੇ ਜੀ ਹੁਣ ਆਹ ਦੇਖੋ, ਇਹ 'ਚ ਆਪਾਂ ਨੇ ਜਿਵੇਂ ਗ੍ਰੀਨ ਕਲਰ ਤਾਂ ਆਪਾਂ ਨੇ ਬਾਰਡਰ ਰੱਖਣਾ, ਆਹ ਵਿਚਾਲੋਂ ਜੀ ਆਪਾਂ ਨੇ ਇਹ 'ਚ ਵਾਈਟ ਹੈ ਡਿਜ਼ਾਈਨ 'ਚ, ਇਹ ਜੀ ਸ਼ਰਟ ਹੈ ਜੀ, ਉਹ ਆਪਾਂ ਵਿਚਾਲੋਂ ਰੱਖਾਂਗੇ ਜੀ। ਹੁਣ ਆਪਾਂ ਦੱਸਾਂਗੇ ਵੀ ਕਿੱਦਾਂ ਆਪਾਂ ਇਹਨੂੰ ਬੰਨਣਾ ਹੈਗਾ, ਕਿਵੇਂ ਜੀ ਇਹਨੂੰ ਡਿਜ਼ਾਈਨ ਕਰਨਾ ਤੇ ਡਾਈ ਕਰਨਾ ਜੀ। ਹੁਣ ਜੀ ਆਪਾਂ ਨੇ ਇਹਦੀ ਇਦਾਂ ਤਹਿ ਲਗਾ ਲੈਣੀ ਹੈ ਇੱਥੋਂ ਜੀ ਆਪਾਂ ਨੇ ਆਏ ਜੀ ਆਪਾਂ ਨੇ ਹੁਣ ਇਹਦੀ ਤਹਿ ਇਦਾਂ ਲਗਾ ਲਈ। ਹੁਣ ਆਪਾਂ ਜੀ ਇਹਨੂੰ ਇਦਾਂ ਫੋਲਡ ਕਰਾਂਗੇ, ਇੱਥੋਂ ਜੀ ਇਦਾਂ ਮੋੜ ਲੈਣਾ ਸਾਰਾ ਦੁਪੱਟਾ। ਹੋਣਾ ਚਾਹੀਦਾ ਦੁਪੱਟਾ ਆਪਣਾ, ਕਿਤੋਂ ਵੀ ਵਧਮਾ ਘਟਮਾ ਨਹੀਂ ਹੋਣਾ ਚਾਹੀਦਾ। ਇਸ ਤੋਂ ਬਾਅਦ ਜੀ ਦੁਪੱਟਾ ਆਪਾਂ ਨੇ ਇਦਾਂ ਫੋਲਡ ਕਰ ਲੈਣਾ। ਇਹਨੂੰ ਚੰਗੀ ਤਰ੍ਹਾਂ ਬੰਨ੍ਹ ਲੈਣਾ ਜੀ। ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਪਲੀਜ਼ ਸਾਰੀ ਦੇਖਿਆ ਕਰੋ, ਸਕਿੱਪ ਕਰਕੇ ਨਾ ਦੇਖਿਆ ਕਰੋ, ਵੀ ਸਾਰਾ ਤੁਹਾਨੂੰ ਜੀ ਵੀਡੀਓ ਬਾਰੇ ਪਤਾ ਲੱਗੇ ਵੀ ਆਪਾਂ ਕਿੱਦਾਂ ਕਿੱਦਾਂ ਦੁਪੱਟਾ ਡਾਈ ਕਰਦੇ ਹਾਂ, ਕਿੰਨਾ ਕਲਰ ਜਾਂ ਕਿੰਨਾ ਵੀ ਆਪਾਂ ਨੇ ਲੂਣ, ਕਿੰਨਾ ਵੀ ਕੁਝ ਪਾਉਣਾ ਹੈਗਾ, ਆਪਾਂ ਕਿੰਨਾ ਕਿੰਨਾ ਪਾਉਣੇ ਆ। ਹਰ ਇੱਕ ਦੁਪੱਟੇ ਦਾ ਜੀ ਅਲੱਗ-ਅਲੱਗ ਪ੍ਰੋਸੈਸ ਹੈਗਾ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਇੱਕੋ ਜਿਹੀ ਕਲਰ ਪੈਂਦੇ ਨੇਗੇ, ਇੱਕੋ ਜਿਹੀ ਆਪਾਂ ਨੇ ਉਹ ਕਰਨਾ ਹੈਗਾ, ਬੰਨਣ ਦਾ ਤਰੀਕਾ ਸਭ ਕੁਝ ਅਲੱਗ ਹੈ ਜੀ ਹਰ ਇੱਕ ਦੁਪੱਟੇ ਦਾ, ਕਿਉਂਕਿ ਜਦ ਆਪਾਂ ਡਿਜ਼ਾਈਨਿੰਗ ਅਲੱਗ ਕਰਦੇ ਹਾਂ ਤਾਂ ਦੁਪੱਟਾ ਵੀ ਉਸੇ ਤਰ੍ਹਾਂ ਹੀ ਬੰਨਿਆ ਜਾਂਦਾ ਜੀ, ਅਲੱਗ ਨਹੀਂ ਬੰਨਿਆ ਜਾਂਦਾ। ਹੁਣ ਆਪਾਂ ਇਦਾਂ ਫੋਲਡ ਕਰ ਲਿਆ ਜੀ, ਹੁਣ ਆਪਾਂ ਇਹਨੂੰ ਬੰਨ੍ਹਦੇ ਹਾਂ। ਹਾਂਜੀ, ਹੁਣ ਆਪਾਂ ਨੇ ਇਹ ਫੱਟੇ ਜਿਹੜੇ ਚਾਹੇ ਮਿਣ ਕੇ ਲਾ ਲਓ, ਗਿੱਠਾਂ ਨਾਲ ਲਾ ਲਓ ਜੀ, ਇਹ ਆਪਾਂ ਨਾ ਇੰਨੇ ਇੰਨੇ ਫੱਟੇ ਕਰਨੇ ਨੇ ਜੀ, ਕਿਉਂਕਿ ਵਾਈਟ ਤਾਂ ਹੁਣ ਆਹ ਜਦੋਂ ਗਹਿਰਾ ਕਰਾਂਗੇ ਜ਼ਿਆਦਾ ਹੋ ਜੂ, ਉਹਦੇ ਹਿਸਾਬ ਨਾਲ ਜੀ ਆਪਾਂ ਨੇ ਆਹ ਵਾਈਟ ਰੱਖਣਾ ਤੇ ਆਹ ਗ੍ਰੀਨ ਕਰਾਂਗੇ। ਹੁਣ ਜੀ ਆਪਾਂ ਆਹ ਦੋ ਫੱਟੀਆਂ ਲੈਣੀਆਂ ਨੇ, ਕਿਹੋ ਜਿਹੀਆਂ ਮਰਜ਼ੀ ਫੱਟੀਆਂ ਲੈ ਲਓ ਜੀ, ਆਪਣੇ ਘਰੇ ਹੁੰਦੇ ਹੀ ਨੇਗੀਆਂ। ਇਹ ਜੀ ਹੁਣ ਆਪਾਂ ਇੰਨੇ ਇੰਨੇ ਫੱਟੇ ਪਾਉਣੇ ਨੇ। ਇਹ ਆਪਾਂ ਫੱਟੀ ਜੀ ਇੱਥੇ ਬੰਨਣੀ ਆ। ਇਹ ਬਸ ਫੱਟੀ ਆਏ ਆ ਜੀ ਆਪਾਂ ਨੂੰ ਵੀ ਆਪਣਾ ਰੰਗ ਨਾ ਉੱਪਰ ਚੜੇ ਜ਼ਿਆਦੇ।
ਫੱਟੀਆਂ ਲੈ ਲੈਣੀਆਂ ਨੇਗੀਆਂ। ਇਹ ਜੀ ਹੁਣ ਆਪਾਂ ਇੱਕ ਨੀਚੇ ਰੱਖ ਲਈ, ਇਹ ਆਪਾਂ ਨਿਸ਼ਾਨ ਲਗਾ ਲਿਆ ਜਿੱਥੇ ਤੱਕ ਆਪਾਂ ਨੂੰ ਚਾਹੀਦਾ ਸੀ, ਇੱਕ ਜੀ ਇਹਦੇ ਉੱਪਰ ਜਿੰਨਾ ਆਪਾਂ ਨੇ ਜੀ ਡਿਜ਼ਾਈਨ ਰੱਖਣਾ। ਇਹ ਫੱਟੀਆਂ ਨੂੰ ਜੀ ਆਪਾਂ ਨੇ ਚੰਗੀ ਤਰ੍ਹਾਂ ਕੱਸ ਕੇ ਬੰਨ੍ਹ ਲੈਣਾ ਹੈਗਾ। ਹਾਂਜੀ, ਇਹਨਾਂ ਨੂੰ ਜੀ ਚੰਗੀ ਤਰ੍ਹਾਂ ਕੱਸ ਕੇ ਬੰਨ੍ਹ ਲੈਣਾ। ਇਹ ਆਪਾਂ ਜੀ ਹੁਣ ਫੱਟੀਆਂ ਇੱਕੋ ਸਾਰ ਇੱਥੋਂ ਰੱਖ ਲੈਣੀਆਂ ਨੇਗੀਆਂ ਤੇ ਆਹ ਸਾਰਾ ਜੀ ਮਿਣ ਕੇ ਹੀ ਰੱਖਣਾ ਆਪਾਂ ਨੇ। ਆਹ ਆਪਾਂ ਮਿਣ ਲਿਆ ਜੀ ਜਿੰਨਾ ਆਪਾਂ ਨੂੰ ਚਾਹੀਦਾ ਸੀ, ਚਾਹੇ ਗਿੱਠਾਂ ਨਾਲ ਮਿਣ ਲਓ ਜੀ, ਚਾਹੇ ਊਂ ਮਿਣ ਲਓ ਜਿਵੇਂ ਵੀ ਇੰਚੀ ਟੇਪ ਨਾਲ। ਜੀ ਹੁਣ ਆਪਾਂ ਨੇ ਆਹ ਜਿਹੜਾ ਧਾਗਾ ਲੈ ਲਿਆ ਜੀ, ਹੁਣ ਇਹਨੂੰ ਨਾ ਆਪਾਂ ਚੰਗੀ ਤਰ੍ਹਾਂ ਬੰਨ੍ਹਣਾ ਜੀ। ਇਹਦਾ ਬਸ ਇਹੀ ਗੱਲ ਹੈ, ਚਾਹੇ ਆਪਾਂ ਇਹਨੂੰ ਫੱਟੀ ਹੈ ਜਿਹੜੀ ਬਰੀਕ ਵੀ ਲੈ ਸਕਦੇ ਹਾਂ, ਚਾਹੇ ਘੱਟ ਲੈ ਲਓ ਜੀ। ਇਹ ਆਏਂ ਆ ਬਸ ਆਪਾਂ ਨੇ ਵੀ ਆਪਣੇ ਫੱਟੇ ਨੇ ਜਿਹੜੇ ਬਹੁਤ ਵਧੀਆ ਤਰੀਕੇ ਨਾਲ ਪੈਣਗੇ ਜੀ ਇਹਦੇ ਨਾਲ। ਚਲੋ ਜੀ ਹੁਣ ਆਪਾਂ ਇਹਨੂੰ ਬੰਨ੍ਹਦੇ ਹਾਂ। ਲਓ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਬੰਨ੍ਹ ਲੈਣਾ ਜੀ ਇੱਥੋਂ ਚੰਗੀ ਤਰ੍ਹਾਂ ਜੀ। ਆਪਾਂ ਨੇ ਇਹਨੂੰ ਬਟਾ ਦੇ ਕੇ ਪੂਰੀ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਕੱਸ ਕੇ ਬੰਨ੍ਹਣਾ ਜੀ, ਬਸ ਢਿੱਲ ਨਾ ਪਵੇ ਜਿਹੜੀ ਆਪਣੀ। ਇਸੇ ਤਰ੍ਹਾਂ ਹੀ ਜੀ ਆਪਾਂ ਨੇ ਦੂਜੀ ਸਾਈਡ ਵੀ ਇਹਨੂੰ ਬੰਨ੍ਹ ਲੈਣਾ ਗਾ ਚੰਗੀ ਤਰ੍ਹਾਂ। ਲਓ ਜੀ ਇੱਧਰਲਾ ਸਾਈਡ ਵੀ ਆਪਾਂ ਨੇ ਜਿਹੜੀ ਚੰਗੀ ਤਰ੍ਹਾਂ ਬੰਨ੍ਹ ਲੈਣੀ ਹੈਗੀ। ਬਸ ਇੱਕ ਐਂ ਇਹ ਜਰੀਆ ਐਂ ਜੀ ਆਪਣਾ ਵੀ ਰੰਗ ਨਾ ਉੱਪਰ ਨੂੰ ਚੜ੍ਹੇ ਇਹਦਾ, ਹਨਾ, ਵੀ ਡਿਜ਼ਾਈਨ ਆਪਣਾ ਵਧੀਆ ਬਣ ਜੇ। ਚੰਗੀ ਤਰ੍ਹਾਂ ਜੀ ਬੰਨ੍ਹ ਲੈਣਾ। ਆਹ ਦੇਖੋ ਜੀ ਹੁਣ ਆਪਾਂ ਨੇ ਆਹ ਬੰਨ੍ਹ ਲਿਆ। ਹੁਣ ਜੀ ਆਪਾਂ ਜਿਹੜਾ ਇੱਥੋਂ ਧਾਗਾ ਚੱਕਣਾ, ਇਹਨੂੰ ਜੀ ਚੰਗੀ ਤਰ੍ਹਾਂ ਇਹ ਬੰਨ੍ਹ ਲੈਣਾ। ਆਹ ਧਾਗਾ ਆਪਾਂ ਨੇ ਫੜ ਕੇ ਰੱਖਣਾ ਚੰਗੀ ਤਰ੍ਹਾਂ, ਇਸ ਤਰ੍ਹਾਂ ਬੰਨ੍ਹਣਾ ਜੀ ਇਹ। ਚੰਗੀ ਤਰ੍ਹਾਂ ਜੀ ਧਾਗਾ ਕੱਸ ਕੇ ਰੱਖਣਾ ਗਾ ਚੰਗੀ ਤਰ੍ਹਾਂ ਜੀ। ਤਿੰਨ ਚਾਰ ਵਟੇ ਆਪਾਂ ਨੇ ਇਹਨੂੰ ਦੇਣੇ ਨੇ। ਇਹ ਜੀ ਜਿਹੜਾ ਹੁਣ ਆਪਾਂ ਨੇ ਵਿਚਾਲੇ ਧਾਗਾ ਬੰਨ੍ਹਿਆ, ਨਾਲੇ ਤਾਂ ਹੁਣ ਆਹ ਧਾਗਿਆਂ ਨੂੰ ਸਪੋਰਟ ਹੋ ਜੂ, ਇਹ ਬਾਹਰ ਨੂੰ ਨਹੀਂ ਨਿਕਲਣਗੇ ਜੀ, ਨਾਲੇ ਜੀ ਫੱਟੀ ਨਹੀਂ ਰਿਸਕੂਗੀ ਆਪਣੀ, ਢਿੱਲੀ ਢਿੱਲ ਨਹੀਂ ਰਹੂ ਜੀ। ਬਸ ਦੋ ਤਿੰਨ ਵਟੇ ਦੇ ਲੈਣੇ ਨੇ ਜੀ ਆਪਾਂ ਨੇ, ਚੰਗੀ ਤਰ੍ਹਾਂ ਨੂੜ ਦੇਣਾ ਇਹਨੂੰ।
ਕਿਸੇ ਸਾਈਡ ਵੀ ਭੱਜ ਨਾ ਸਕੇ, ਕਿਸੇ ਸਾਈਡ ਵੀ ਜੀ ਖਿਸਕ ਨਾ ਸਕੇ ਇਹ ਦੁਪੱਟਾ, ਆਹ ਕਿਸੇ ਸਾਈਡ ਵੀ ਖਿਸਕ ਨਾ ਸਕੇ ਜੀ ਫੱਟੀ। ਲਓ ਜੀ, ਇਹ ਆਪਾਂ ਨੇ ਹੁਣ ਚੰਗੀ ਤਰ੍ਹਾਂ ਬੰਨ੍ਹ ਲਈ ਜੀ। ਦੇਖੋ, ਆਪਾਂ ਇਹਨੂੰ ਹੁਣ ਬੰਨ੍ਹ ਲਿਆ। ਹੁਣ ਜੀ ਆਪਾਂ ਜਿਹੜੀ ਆਹ ਚੀਜ਼ ਹੈ, ਹੁਣ ਆਪਾਂ ਨੂੰ ਆਇਆ ਕਈ ਵਾਰ ਵੀ ਆਪਣਾ ਰੰਗ ਨਾ ਚੜ੍ਹ ਜੇ ਇਹ ਚੀਜ਼ ਤੇ, ਇਹਨੂੰ ਜੀ ਆਪਾਂ ਇੱਥੋਂ ਫੋਲਡ ਕਰਕੇ ਐਦਾਂ ਜੀ, ਇਹਦੇ ਚਾਹੇ ਆਪਾਂ ਕੱਪੜਾ ਲਪੇਟ ਲਓ। ਆਹ ਜੇ ਕੱਪੜੇ ਨੂੰ ਨਾ ਕਈ ਵਾਰ ਰੰਗ ਲੱਗ ਜਾਂਦਾ ਆਪਣਾ ਹਨਾ, ਇੱਥੋਂ ਆਪਾਂ ਜੀ ਚਾਹੇ ਫੜ ਕੇ ਚਾਹੇ ਇੱਥੋਂ ਬੰਨ੍ਹ ਲਓ ਜੀ, ਬਸ ਐਂ ਆ ਵੀ ਆਪਣਾ ਜਿਹੜਾ ਰੰਗ ਉੱਪਰਲੀ ਸਾਈਡ ਨਾ ਲੱਗੇ। ਇਹਨੂੰ ਜੀ ਆਪਾਂ ਰੱਸੀ ਨਾਲ ਬੰਨ੍ਹ ਲਾਂਗੇ ਆਹ ਚੀਜ਼ ਨੂੰ ਜੀ। ਆਹ ਜੀ ਹੁਣ ਆਪਾਂ ਨੇ ਇਹਨੂੰ ਕੱਪੜੇ ਨੂੰ ਨਾ ਐਂ ਬੰਨ੍ਹ ਲੈਣਾ, ਬਸ ਐਂ ਆ ਵੀ ਉੱਥੋਂ ਆਪਣਾ ਜਿਹੜਾ ਵਾਈਟ ਹੈਗਾ ਦੁਪੱਟਾ ਰੱਖਣਾ ਵੀ ਉਹ ਨਾ ਬਸ ਰੰਗ ਚੜ੍ਹੇ। ਇਹਨੂੰ ਬਸ ਇੱਕ ਦੋ ਬਟੇ ਜਿਹੇ ਦੇ ਲੈਣੇ ਨੇ ਜੀ, ਚੰਗੀ ਤਰ੍ਹਾਂ ਬਸ ਇੱਥੋਂ ਕੱਸ ਲੈਣਾ ਗਾ। ਬਸ ਇਹ ਤਾਂ ਹੱਥ ਲੱਗਣ ਕਰਕੇ ਹੀ ਆ ਜੀ ਵੀ ਆਪਣਾ ਹੱਥ ਨਾ ਲੱਗੇ। ਆ ਦੇਖੋ ਜੀ, ਹੁਣ ਆਪਾਂ ਨੇ ਦੁਪੱਟਾ ਇਸ ਤਰ੍ਹਾਂ ਬੰਨ੍ਹ ਲੈਣਾ। ਚਲੋ ਜੀ, ਹੁਣ ਆਪਾਂ ਪਹਿਲਾਂ ਹੁਣ ਰੰਗ ਉਬਲਣੇ ਰੱਖ ਦਿਆਂਗੇ, ਫਿਰ ਇਹਨੂੰ ਆਪਾਂ ਜੀ ਡਾਈ ਕਰਾਂਗੇ। ਇਹ ਆਪਣਾ ਜਿਹੜਾ ਡਿਜ਼ਾਈਨ ਬੰਨ੍ਹਣ ਦਾ ਸੀਗਾ ਕੰਮ, ਉਹ ਆਪਣਾ ਹੋ ਗਿਆ। ਹੁਣ ਆਪਾਂ ਡਾਈ ਕਰਾਂਗੇ ਜੀ ਇਹਨੂੰ। ਜੀ ਹੁਣ ਆਪਣਾ ਜਿਹੜਾ ਪਾਣੀ ਹੈਗਾ ਇਹਦਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਜੀ ਆਪਾਂ ਨਾ ਪੌਣਾ ਕੁ ਚਮਚ ਜੀ ਗ੍ਰੀਨ ਕਲਰ ਦਾ ਪਾਵਾਂਗੇ ਇਹ 'ਚ। ਚੰਗੀ ਤਰ੍ਹਾਂ ਜੀ ਇਹਨੂੰ ਹਿਲਾ ਲੈਣਾ ਗਾ। ਅੱਧਾ ਕੁ ਚਮਚ ਜੀ ਆਪਾਂ ਨੇ ਨਮਕ ਦਾ ਪਾ ਦੇਣਾ। ਇਹ ਜਿਹੜਾ ਇਹਦੇ ਨਾਲ ਮਿਲਦਾ ਗਾ ਕਲਰ ਦੇ ਆਪਾਂ ਨੂੰ। ਲਓ ਜੀ, ਆਪਾਂ ਨੇ ਥੋੜ੍ਹਾ ਜਿਹਾ ਇਹ 'ਚ ਪੀਲਾ ਕਲਰ ਪਾਉਣਾ ਗਾ, ਐਡ ਕਰਨਾ ਹੈਗਾ। ਚੰਗੀ ਤਰ੍ਹਾਂ ਆਪਾਂ ਨੇ ਜੀ ਮਿਕਸ ਕਰ ਲੈਣਾ ਗਾ। ਇਹ ਆਪਣਾ ਗ੍ਰੀਨ ਕਲਰ ਬਣ ਜੂ ਜੀ, ਖਿੜਮਾ ਗ੍ਰੀਨ ਜਿਹਾ ਬਣਾਉਣਾ ਗਾ ਆਪਾਂ ਨੇ, ਬੋਟਲ ਗ੍ਰੀਨ ਕਲਰ ਜਿਹਾ ਬਣ ਜੂਗਾ ਜੀ ਆਪਾਂ ਨੇ, ਜਿਵੇਂ ਆਪਾਂ ਨੂੰ ਸਲਵਾਰ ਦਾ ਰੰਗ ਚਾਹੀਦਾ ਜੀ। ਜਿਹੜਾ ਊਂ ਰੰਗ ਗ੍ਰੀਨ ਸੀ ਜੀ, ਉਹ ਥੋੜ੍ਹਾ ਕਲਾਹੋਂ ਤੇ ਸੀ, ਇਹ ਆਪਾਂ ਨੂੰ ਖਿੜਮਾ ਜਿਹਾ ਰੰਗ ਚਾਹੀਦਾ ਜੀ। ਆਪਾਂ ਉਵੇਂ ਇਹ 'ਚ ਪੀਲਾ ਕਲਰ ਪਾਇਆ ਜੀ। ਲਓ ਜੀ, ਇਹ ਨਾ ਆਪਾਂ ਭਾਂਡਾ ਆਪਾਂ ਨੂੰ ਛੋਟਾ ਰਹਿ ਗਿਆ ਜੀ, ਕਿਉਂਕਿ ਆਪਾਂ ਨੇ ਆਹ ਫੱਟੀਆਂ ਆ ਗਈਆਂ ਨਾ, ਦੂਸਰਾ ਤਾਂ ਡੁੱਬ ਜਾਂਦਾ ਭਾਂਡੇ 'ਚ ਜੀ। ਇਹ ਆਪਾਂ ਨੇ ਬਰਤਨ ਤਾਂ ਹੀ ਉਹ ਵੱਡਾ ਲਿਆ ਜੀ ਹੁਣ। ਚਲੋ ਜੀ, ਹੁਣ ਆਪਾਂ ਇਹਨੂੰ ਇਹਦੇ ਵਿੱਚ ਡਿੱਪ ਕਰ ਦਿਆਂਗੇ ਦੁਪੱਟੇ ਨੂੰ ਜੀ। ਚੰਗੀ ਤਰ੍ਹਾਂ ਆਪਾਂ ਨੇ ਇਹਦੇ ਵਿੱਚ ਡੁਬੋ ਦੇਣਾ। ਚੰਗੀ ਤਰ੍ਹਾਂ ਜੀ ਆਪਾਂ ਨੇ ਜਿੱਥੇ ਤੱਕ ਫੱਟੀਆਂ ਨੇ ਜੀ, ਇਹ ਆਪਾਂ ਨੇ ਡੁਬੋਣਾ ਇੱਥੇ ਤੱਕ।
ਚੰਗੀ ਤਰ੍ਹਾਂ ਜੀ ਆਪਾਂ ਨੇ ਇਹਨੂੰ ਡਿੱਪ ਕਰ ਦੇਣਾ ਹੈਗਾ ਤੇ ਹਿਲਾਉਂਦੇ ਰਹਿਣਾ ਜੀ, ਤਾਂ ਜੋ ਚੰਗੀ ਤਰ੍ਹਾਂ ਜਿਹੜਾ ਰੰਗ ਹੈ ਸਾਰੇ ਦੁਪੱਟੇ ਵਿੱਚ ਰਚ ਸਕੇ। ਚੰਗੀ ਤਰ੍ਹਾਂ ਜੀ ਆਪਾਂ ਨੇ ਇਹਦੇ ਆਪਾਂ ਵਿੱਚ ਸਾਰੇ ਦੁਪੱਟੇ ਦੇ ਰੰਗ ਉਹ ਕਰਨਾ। ਆਹ ਦੇਖੋ ਜੀ, ਆਪਾਂ ਨੇ ਇਹ ਫੱਟੀ ਤੱਕ ਡੁਬੋਣਾ ਸੀਗਾ। 5-7 ਮਿੰਟ ਜੀ ਆਪਾਂ ਨੇ ਇਹਦੇ ਵਿੱਚ ਡੁਬੋ ਕੇ ਰੱਖਣਾ ਰੰਗ ਦੇ, ਤਾਂ ਜੋ ਰੰਗ ਜਿਹੜਾ ਚੰਗੀ ਤਰ੍ਹਾਂ ਦੁਪੱਟੇ ਨੂੰ ਚੜ੍ਹ ਸਕੇ ਤੇ ਦੁਪੱਟੇ ਦੇ ਚੰਗੀ ਤਰ੍ਹਾਂ ਇਹ ਪੱਕ ਸਕੇ ਰੰਗ। ਲਓ ਜੀ, ਦੁਪੱਟੇ ਨੂੰ ਆਪਣਾ ਚੰਗੀ ਤਰ੍ਹਾਂ ਜਿਹੜਾ ਰੰਗ ਚੜ੍ਹ ਚੁੱਕਿਆ। ਹੁਣ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਜੀ ਆਪਾਂ ਇਹਨੂੰ ਨਿਚੋੜ ਲੈਣਾ ਗਾ ਦੁਪੱਟੇ ਨੂੰ। ਲਓ ਜੀ, ਹੁਣ ਜੀ ਆਪਾਂ ਇਹਦੇ ਉੱਤੇ ਠੰਡਾ ਪਾਣੀ ਪਾਵਾਂਗੇ ਜੀ। ਲਓ ਜੀ, ਹੁਣ ਜਿਹੜਾ ਆਪਾਂ ਚੰਗੀ ਤਰ੍ਹਾਂ ਜਿਹੜਾ ਐਕਸਟਰਾ ਰੰਗ ਹੈ ਉਹ ਚੰਗੀ ਤਰ੍ਹਾਂ ਜੀ ਕੱਢ ਲੈਣਾ ਇਹ ਚੋਂ। ਆਹ ਦੇਖੋ ਜੀ, ਥੋੜ੍ਹੀ ਥੋੜ੍ਹੀ ਆਬ ਜੀ ਤਾਂ ਨਿਕਲਦੀ ਆ, ਊਂ ਬਾਹਲਾ ਨਹੀਂ ਨਿਕਲਿਆ ਜੀ। ਲਓ ਜੀ, ਹੁਣ ਆਪਾਂ ਸਾਫ਼ ਪਾਣੀ 'ਚ ਇਹਨੂੰ ਪਾਵਾਂਗੇ। ਹੁਣ ਇਹਨੂੰ ਜੀ ਚੰਗੀ ਤਰ੍ਹਾਂ ਨਿਚੋੜ ਕੇ, ਲਓ ਜੀ, ਇਹ 'ਚੋਂ ਆਪਾਂ ਨੇ ਚੰਗੀ ਤਰ੍ਹਾਂ ਜੀ ਆਪਣਾ ਜਿਹੜਾ ਨਿਚੋੜ ਲਿਆ। ਹੁਣ ਜੀ ਆਪਾਂ ਇਹਨੂੰ ਸਾਫ਼ ਪਾਣੀ 'ਚ ਪਾਵਾਂਗੇ। ਲਓ ਜੀ, ਇਹ 'ਚ ਦੇਖੋ ਆਪਣਾ ਬਿਲਕੁਲ ਵੀ ਨਹੀਂ ਹੁਣ ਕਲਰ ਨਿਕਲਿਆ। ਆਪਾਂ ਇਹਨੂੰ ਖੋਲ੍ਹ ਦਿਆਂਗੇ ਦੁਪੱਟੇ ਨੂੰ। ਲਓ ਜੀ, ਹੁਣ ਆਪਾਂ ਇਹਨੂੰ ਖੋਲਾਂਗੇ ਦੁਪੱਟੇ ਨੂੰ ਜੀ। ਇਹ ਜੀ ਹੁਣ ਆਪਣਾ ਦੁਪੱਟਾ ਜਿਹੜਾ ਅੱਜ ਗਿੱਲਾ ਹੀ ਹੈਗਾ, ਗਿੱਲਾ ਹੀ ਖੋਲ੍ਹ ਕੇ ਦਿਖਾ ਰਹੇ ਆਂਗੇ। ਪਹਿਲਾਂ ਮਾੜਾ ਜਿਹਾ ਸੁੱਕ ਜਾਂਦਾ ਹੁੰਦਾ ਹੈਗਾ। ਹਾਂਜੀ, ਇੱਦਾਂ ਆਪਾਂ ਸਾਰੇ ਹੀ ਧਾਗੇ ਖੋਲ੍ਹ ਲੈਣੇ ਨੇਗੇ। ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ ਸਾਡੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਉਹ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਬਹੁਤ ਸੋਹਣੇ ਕਮੈਂਟ ਕਰਦੀਆਂ ਨੇਗੀਆਂ।
ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਜੋ ਤੁਹਾਨੂੰ ਸਾਰੀ ਜਾਣਕਾਰੀ ਦਾ ਪਤਾ ਲੱਗ ਸਕੇ। ਲਓ ਜੀ, ਹੁਣ ਆਪਾਂ ਇਹ ਖੋਲ੍ਹ ਲਏ। ਲਓ ਜੀ, ਇਹ ਆਪਣੇ ਨੇ ਜਿਹੜੇ ਫੱਟੇ ਨੇ ਪੈ ਚੁੱਕੇ ਨੇਗੇ। ਚਲੋ ਜੀ, ਹੁਣ ਆਪਾਂ ਇਹਨੂੰ ਸਾਰਾ ਖੋਲ੍ਹ ਕੇ ਦਿਖਾਉਣਾ।
ਆਪਣਾ ਜਿਹੜਾ ਦੁਪੱਟਾ ਬਣ ਕੇ ਦੇਖੋ ਕਿੰਨਾ ਸੋਹਣਾ ਤਿਆਰ ਹੋਇਆ ਜੀ, ਕਿੰਨਾ ਸੋਹਣਾ ਡਿਜ਼ਾਈਨ ਪਾਇਆ ਹੈਗਾ ਆਪਾਂ ਨੇ। ਦੇਖੋ, ਆਹ ਵਿਚਾਲੇ ਵਾਈਟ ਆ ਗਿਆ ਤੇ ਸਾਈਡਾਂ ਤੇ ਗ੍ਰੀਨ ਆ ਗਿਆ, ਦੋ ਕਲਰ ਬਣ ਗਏ ਜੀ ਇਹਦੇ ਆਪਣੇ। ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਜੀ। ਇਹ ਜੀ ਆਪਣਾ ਪ੍ਰੋਪਰ ਸਲਵਾਰ ਨਾਲ ਮੈਚ ਹੋ ਗਿਆ ਦੁਪੱਟਾ, ਬਹੁਤ ਸੋਹਣਾ ਜੀ ਡਾਈ ਹੋਇਆ। ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਜੀ। ਇੱਕ ਭੈਣਾਂ ਨੂੰ ਬੇਨਤੀ ਹੈ ਜੀ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਅਸੀਂ ਕੋਈ ਵੀ ਵੀਡੀਓ ਪਾਉਣੇ ਆ ਜੀ ਹਨਾ, ਤਾਂ ਤੁਹਾਡੇ ਤੱਕ ਜਿਹੜੀ ਜਾਣਕਾਰੀ ਆਪਣੀ ਪਹੁੰਚ ਸਕੇ। ਚੈਨਲ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।